ਸੌ ਉਣੰਜਵਾਂ ਜੋ ਪ੍ਰਕਾਸ਼ ਦਿਹਾੜਾ ਹੈ, ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਪੂਰੀ ਦੀ ਪੂਰੀ ਪੰਜਾਬ ਸਰਕਾਰ ਮਹਾਰਾਜ ਨੂੰ ਨਤਮਸਤਕ ਹੋਣ ਲਈ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਣ ਦੇ ਲਈ ਪਵਿੱਤਰ ਨਗਰੀ, ਉਹਨਾਂ ਦੇ ਚਰਨ ਛੋਹ ਪ੍ਰਾਪਤ ਨਗਰੀ ਹੈ ਜੋ ਧਰਤੀ ਸ਼੍ਰੀ KhuralaGarh ਸਾਹਿਬ ਵਿਖੇ ਅੱਜ ਅਸੀਂ ਉਰੇ ਇਕੱਤਰਿਤ ਹੋਏ ਹਾਂ। ਅੱਜ ਤੋਂ ਮਤਲਬ ਕਿ ਅੱਜ ਤਰੀਕ ਚਾਰ ਤਰੀਕ ਹੈ, ਚਾਰ ਤਰੀਕ ਤੋਂ ਅੱਜ ਉਰੇ ਅਖੰਡ ਪਾਠ ਸਾਹਿਬ ਆਰੰਭ ਹੋ ਰਹੇ ਨੇ ਔਰ ਛੇ ਤਰੀਕ ਨੂੰ ਭੋਗ ਪਾਏ ਜਾਣਗੇ, ਜਿਸ ਦੇ ਵਿੱਚ ਇਸ ਪ੍ਰੋਗਰਾਮ ਨੂੰ ਰਾਜ ਪੱਧਰੀ ਸਮਾਗਮ ਦੀ ਤਰ੍ਹਾਂ ਮਨਾਇਆ ਜਾਊਗਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆਪ ਪਹੁੰਚਣਗੇ, ਸਾਰੀ ਸਮੂਹ ਕੈਬਨਿਟ ਪਹੁੰਚੂਗੀ, ਸਾਰੇ ਐਮ ਐਲ ਏ ਸਾਹਿਬਾਨ ਪਹੁੰਚਣਗੇ। ਇਸ ਤੋਂ ਇਲਾਵਾ ਸਾਰੀ ਸੰਗਤ ਜਿੱਥੋਂ ਜਿੱਥੋਂ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੀ ਸੰਗਤ ਹੈ, ਉਹ ਸਾਰੇ ਜਣੇ ਉਰੇ ਪਹੁੰਚਣਗੇ, ਇਸ ਧਰਤੀ ਦੇ ਉੱਤੇ ਪਹੁੰਚਣਗੇ। ਔਰ ਅਸੀਂ ਨਿੱਘਾ ਸੱਦਾ ਦਿੰਦੇ ਹਾਂ, ਬਤੌਰ ਸੱਭਿਆਚਾਰ ਤੇ ਸੈਰ ਸਪਾਟਾ ਮੰਤਰੀ ਪੰਜਾਬ ਹੋਣ ਦੇ ਨਾਤੇ ਮੈਂ ਉਰੋਂ ਨਿੱਘਾ ਸੱਦਾ ਦਿੰਦਾ, ਕਿਉਂਕਿ ਇਹ ਜਿਹੜਾ ਮੇਰਾ ਡਿਪਾਰਟਮੈਂਟ ਹੈ ਉਹ ਇਸ ਪ੍ਰੋਗਰਾਮ ਦੀ ਨੋਡਲ ਅਥਾਰਟੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਨਿੱਘਾ ਸੱਦਾ ਦਿੰਦੇ ਹਾਂ, ਹੱਥ ਜੋੜ ਕੇ ਸਿਰ ਝੁਕਾ ਕੇ ਸੱਦਾ ਦਿੰਦੇ ਹਾਂ, ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਨਿਮਾਣੇ ਬਣ ਕੇ ਉਰੇ ਪਹੁੰਚਣ ਦੀ ਕਿਰਪਾਲਤਾ ਕਰਨੀ। ਔਰ ਇਹ ਬਹੁਤ ਵੱਡਾ ਉਪਰਾਲਾ ਹੈ। ਇਸ ਵਾਰ ਛੇ ਸੌ ਉਣੰਜਵਾਂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਔਰ ਅਗਲੇ ਸਾਲ ਜੋ ਛੇ ਸੌ ਪੰਜਾਹਵਾਂ ਪ੍ਰਕਾਸ਼ ਦਿਹਾੜਾ ਸ਼ਤਾਬਦੀ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਮਨਾਉਣਾ ਹੈ। ਔਰ ਸਾਡਾ ਮੰਨਣਾ ਹੈ ਕਿ ਅਸੀਂ ਬਹੁਤ ਭਾਗਾਂ ਵਾਲੇ ਹਾਂ, ਕਿਸਮਤ ਵਾਲੇ ਹਾਂ ਕਿ ਜਿਹੜਾ ਛੇ ਸੌ ਪੰਜਾਹਵਾਂ ਸ਼ਤਾਬਦੀ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜੇ ਦੀ ਆਊਗੀ, ਉਹ ਸਾਡੀ ਜਿਹੜੀ ਰਾਜਕਾਲ ਸਰਕਾਰ ਹੈ ਇਹਦੇ ਦੌਰਾਨ ਆਊਗੀ। ਔਰ ਉਸ ਪ੍ਰੋਗਰਾਮ ਨੂੰ ਮਨਾਉਣ ਦੇ ਲਈ, ਧੂਮ-ਧਾਮ ਨਾਲ ਮਨਾਉਣ ਦੇ ਲਈ ਛੇ ਸੌ ਉਣੰਜਵੇਂ ਸਾਲ ਤੋਂ ਲੈ ਕੇ ਛੇ ਸੌ ਪੰਜਾਹਵੇਂ ਸਾਲ ਤੱਕ ਜੋ ਇੱਕ ਸਾਲ ਦਾ ਸਮਾਂ ਹੈ, ਇਹ ਪੂਰੇ ਦਾ ਪੂਰਾ ਇੱਕ ਸਾਲ ਦਾ ਸਮਾਂ ਜਿਹੜਾ, ਇਹਦੇ ਵਿੱਚ ਹਰ ਮਹੀਨੇ ਜਿਹੜੇ ਨੇ ਸਮਾਗਮ ਹੋਣਗੇ, ਜ਼ਿਲ੍ਹਾ ਪੱਧਰ ਤੇ ਵੀ ਹੋਣਗੇ, ਹਰ ਹਲਕੇ ਦੇ ਪੱਧਰ ਤੇ ਵੀ ਹੋਣਗੇ, ਸਕੂਲਾਂ 'ਚ ਵੀ ਹੋਣਗੇ, ਕਾਲਜਾਂ ਦੇ ਵਿੱਚ ਵੀ ਹੋਣਗੇ, ਡਰੋਨ ਸ਼ੋਅ ਵੀ ਹੋਣਗੇ, ਸਾਊਂਡ ਐਂਡ ਲਾਈਟ ਸ਼ੋਅ ਵੀ ਹੋਣਗੇ। ਹਰ ਤਰ੍ਹਾਂ ਦਾ ਜਾਣੀ ਕਿ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਜਾਊਗਾ, ਤਾਂ ਜੋ ਜੋ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਉਹਨਾਂ ਦਾ ਜੀਵਨ ਦਾ ਜੋ ਉਹਨਾਂ ਦੀ ਜਾਂਚ ਹੈ, ਅਸੀਂ ਸਾਡੇ ਬੱਚਿਆਂ ਤੱਕ, ਆਉਣ ਵਾਲੀ ਸਾਰੀ ਜਨਰੇਸ਼ਨ ਤੱਕ, ਅਸੀਂ ਘਰ ਘਰ ਤੱਕ ਉਸ ਚੀਜ਼ ਦੀ ਮਹਿਕ ਹੈ ਜਿਹੜੀ ਉਹਨੂੰ ਖਿਲਾਰ ਸਕੀਏ। ਔਰ ਅੱਜ ਅਸੀਂ ਇੱਕ ਵਾਰ ਤੋਂ ਫੇਰ ਚਾਰ ਫਰਵਰੀ ਦੇ ਵਿੱਚ ਖੜ੍ਹੇ ਹਾਂ। ਚਾਰ ਫਰਵਰੀ ਨੂੰ ਅੱਜ ਉਰੇ ਬੇਗ ਜਿਹੜਾ ਬੇਗਮਪੁਰਾ ਮੀਨਾਰੇ ਬੇਗਮਪੁਰਾ ਬਣਿਆ ਹੋਇਆ ਹੈ, ਜੋ ਕਿ ਸ਼੍ਰੀ KhuralaGarh ਸਾਹਿਬ ਵਿਖੇ ਹੈ, ਅੱਜ ਉਰੇ ਇਸ ਸਥਾਨ ਦੇ ਉੱਤੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਛੇ ਤਰੀਕ ਨੂੰ ਛੇ ਫਰਵਰੀ ਵਾਲੇ ਦਿਨ ਭੋਗ ਪਾਏ ਜਾਣਗੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਤ ਦੇ ਰੂਪ ਦੇ ਵਿੱਚ ਉਹਦੇ ਦਰਸ਼ਨ ਦੇਣਾ ਜੀ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ PrakashPurab ਮਨਾਉਣ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਆ। ਅੱਜ ਅਖੰਡ ਪਾਠ ਸਾਹਿਬ ਦੀ ਜਿਹੜੀ ਆਰੰਭਤਾ ਹੋਈ ਹੈਗੀ, ਅੱਜ ਸਾਰੀ ਸੰਗਤ ਨੇ, ਸਾਰੇ ਮਹਾਂਪੁਰਸ਼ਾਂ ਨੇ, ਸਾਰੇ ਮੇਰੇ ਕੈਬਨਿਟ ਦੇ ਸਾਥੀਆਂ ਨੇ ਅੱਜ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਅਰਦਾਸ ਕੀਤੀ ਆ ਔਰ ਛੇ ਤਰੀਕ ਨੂੰ ਜਿਹੜੇ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਅੱਜ ਤੋਂ ਲੈ ਕੇ ਲਗਾਤਾਰ ਪੂਰਾ ਸਾਲ ਭਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਪੂਰੀ ਦੁਨੀਆ 'ਚ ਹੋਊਗਾ। ਬਹੁਤ ਵੱਡੇ ਵੱਡੇ ਸਮਾਗਮ ਹੋਣਗੇ ਔਰ ਸਾਡੀ ਕਮੇਟੀ ਦਾ ਗਠਨ ਹੋਇਆ ਕਿ ਜਿਹਦੇ ਵਿੱਚ ਸਾਰੇ ਮੇਰੇ ਨਾਲ ਖੜੇ ਮਹਾਂਪੁਰਸ਼, ਕੈਬਨਿਟ ਦੇ ਕਲੀਗ ਜਿਹੜੇ ਨੇਗੇ, ਸਾਥੀ ਮੇਰੇ, ਉਹ ਵੀ ਸ਼ਾਮਲ ਨੇ। ਸਾਰੇ ਅਸੀਂ ਵਿਚਾਰ ਵਟਾਂਦਰਾ ਕਰਕੇ ਇਸ ਸਾਲ ਦਾ ਪ੍ਰੋਗਰਾਮ ਉਲੀਕਾਂਗੇ ਔਰ ਛੇ ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਣਗੇ ਔਰ ਆ ਕੇ ਉਸ ਪ੍ਰੋਗਰਾਮ ਬਾਰੇ ਸਾਰੀ ਜਨਤਾ ਨੂੰ, ਸਮੂਹ ਸਾਧ ਸੰਗਤ ਨੂੰ ਜਾਣੂ ਕਰਵਾਉਣਗੇ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ। ਖਾਸ ਕਰਕੇ ਅਸੀਂ ਸੋਚਿਆ ਗਿਆ ਕਿ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਔਰ ਸਾਰੀ ਦੁਨੀਆ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਕਿਸ ਤਰ੍ਹਾਂ ਕਰਨਾਗਾ ਔਰ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਸੰਗਤ ਨੂੰ ਕਿਵੇਂ ਜੋੜਨਾਗਾ। ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆਗਾ, ਜੀਵਨ ਜਾਂਚ ਬਾਰੇ ਸਿਖਾਇਆਗਾ, ਆਪਣੇ ਸਮਾਜ ਬਾਰੇ ਸਿਖਾਇਆਗਾ, ਉਹ ਸਿੱਖਿਆਵਾਂ ਨੂੰ ਅੱਗੇ ਅਸੀਂ ਲੈ ਕੇ ਜਾਣਾਗਾ। ਪੂਰਾ ਸਾਲ ਭਰ ਜਿਹੜਾ ਇਹਦੇ ਤੇ ਵਿਚਾਰਾਂ ਹੋਣਗੀਆਂ, ਸਾਰੇ ਮਹਾਂਪੁਰਸ਼ ਜਿਹੜਾ ਹੈਗਾ ਉਹ ਅੱਗੇ ਲੱਗਣਗੇ। ਪੰਜਾਬ ਸਰਕਾਰ ਜਿਹੜੀ ਹੈ ਪਿੱਛੇ ਰਹਿ ਕੇ ਕੰਮ ਕਰੂਗੀ ਤਾਂ ਕਿ ਇਹ ਜਿਹੜੇ ਸਾਰੇ ਸਮਾਗਮ ਨੇ ਬੜੀ ਸ਼ਰਧਾ ਪੂਰਵਕ, ਬੜੇ ਨਿਮਰ ਭਾਵ ਦੇ ਨਾਲ ਮਨਾਏ ਜਾ ਸਕਣ। ਔਰ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾਂਗਾ ਕਿ ਛੇ ਤਰੀਕ ਨੂੰ ਹੁਮ ਹਮਾ ਕੇ ਪਹੁੰਚੋ, ਬਹੁਤ ਵੱਡੇ ਸਮਾਗਮ ਹੋਣਗੇ। ਸਾਡੇ ਸਾਰੇ ਮਹਾਂਪੁਰਸ਼ ਜਿਹੜਾ ਆਪਣੇ ਪ੍ਰਵਚਨ ਕਰਨਗੇ ਔਰ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨ ਦੇ ਲਈ ਆਪਣੀਆਂ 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 ਸਿੱਖਿਆਵਾਂ ਜਿਹੜੀਆਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੇਗੀਆਂ ਉਹ ਪਹੁੰਚਾਉਣ ਦਾ ਯਤਨ ਕਰਨਗੇ। ਸੋ ਮੈਂ ਅੱਜ ਜਿੰਨੀ ਵੀ ਸਾਧ ਸੰਗਤ ਪਹੁੰਚੀ ਹੈ ਸਭ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਜਿੰਨੇ ਮਹਾਂਪੁਰਸ਼ ਪਹੁੰਚੇ ਨੇਗੇ, ਸਾਡੇ ਕੈਬਨਿਟ ਦੇ ਸਾਰੇ ਵਜ਼ੀਰ ਪਹੁੰਚੇ ਨੇਗੇ, ਹੋਰ ਬਹੁਤ ਸਾਰੀ ਸੰਗਤ ਪਹੁੰਚੀ ਆ, ਸਭ ਦਾ ਮੈਂ ਧੰਨਵਾਦ ਕਰਦਾਂਗਾ। ਔਰ ਮੈਂ ਆਸ ਕਰਦਾਂਗਾ ਕਿ ਤੁਸੀਂ ਬਹੁਤ ਭਾਰੀ ਗਿਣਤੀ ਦੇ ਅੰਦਰ ਛੇ ਤਰੀਕ ਨੂੰ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਗੁਰੂ ਸਾਹਿਬਾਨ ਦੀ ਬਾਣੀ ਦਾ ਗੁਰਜਸ ਹੋਊਗਾ ਔਰ ਗੁਰੂ ਦਾ ਕੀਰਤਨ ਹੋਊਗਾ, ਉਸ ਸਮੇਂ ਸਾਰੀ ਸਮੂਹ ਸਾਧ ਸੰਗਤ, ਸਮੂਹ ਪੰਜਾਬ ਦੀ ਨਹੀਂ ਦੁਨੀਆ 'ਚ ਵਸਦੀ ਸਾਧ ਸੰਗਤ ਜਿਹੜੀ ਆ ਉਹ ਪਹੁੰਚੂਗੀ ਔਰ ਗੁਰੂ ਦਾ ਜਸ ਜਿਹੜਾ ਉਹ ਪ੍ਰਾਪਤ ਕਰੂਗੀ।
ਧੰਨ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਛੇ ਸੌ ਉਣੰਜਵਾਂ ਆਗਮਨ ਪੁਰਬ ਅੱਜ ਤਪਸਥਾਨ ਦੇ ਲਾਗੇ ਬਣੀ ਮਨਾਰੇ ਬੇਗਮਪੁਰਾ ਵਿਖੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੋਹਣੇ ਢੰਗ ਨਾਲ ਮਨਾਉਣ ਦਾ ਅੱਜ ਪ੍ਰਕਿਰਿਆ ਜਿਹੜੀ ਆਰੰਭ ਹੋਈ ਹੈ।
ਇਹ ਜਿਹੜਾ ਸਾਰਾ ਜਿਹੜਾ ਇਹ ਧਾਰਮਿਕ ਸਮਾਗਮ ਹੈ, ਇਹ ਪੰਜਾਬ ਸਰਕਾਰ ਵੱਲੋਂ ਉਲੀਕਿਆ ਗਿਆ ਹੈ ਤੇ ਤਪਸਥਾਨ ਤੇ ਦੋ ਸੌ ਮੀਟਰ ਨਾਲ ਲੱਗਦੀ ਮਨਾਰੇ ਬੇਗਮਪੁਰਾ ਵਿੱਚ ਇਹ ਅੱਜ ਜਿਹੜਾ ਪ੍ਰੋਗਰਾਮ ਹੈ ਸ਼ੁਰੂ ਹੋਇਆ ਹੈ। ਸੋ ਅੱਜ ਮੈਂ ਜਿੱਥੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਜੋ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਬਹੁਤ ਸੋਹਣੀ ਇਹ ਪਹਿਲ ਕਦਮੀ ਜਿਹੜਾ ਹੈ, ਇਹ ਜਿਹੜਾ ਉਹਨਾਂ ਦਾ ਬਹੁਤ ਸੋਹਣਾ ਇਹ ਇਹ ਉਪਰਾਲਾ ਹੋ ਰਿਹਾ ਹੈ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਲਈ KhuralaGarh ਦੀ ਧਰਤੀ ਤੋਂ ਆਗਾਜ਼ ਕੀਤਾ ਜਾ ਰਿਹਾ ਹੈ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਤਪਸਥਾਨ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਪਹਿਲ ਕਦਮੀ ਕੀਤੀ ਹੈ ਕਿ ਗੁਰੂ ਮਹਾਰਾਜ ਦੀ ਜਿਹੜੀ ਸਿੱਖਿਆ ਹੈ, ਗੁਰੂ ਮਹਾਰਾਜ ਦੀ ਬਾਣੀ ਹੈ, ਉਹ ਧੰਨ ਸ੍ਰੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਓਟ ਆਸਰੇ ਨਾਲ ਸਮੁੱਚੇ ਸੰਸਾਰ ਵਿੱਚ ਪਹੁੰਚਾਉਣ ਦਾ ਜਿਹੜਾ ਉਪਰਾਲਾ ਇਹ KhuralaGarh ਸਾਹਿਬ ਤੋਂ ਅੱਜ ਕੀਤਾ ਜਾ ਰਿਹਾ ਹੈ। ਸੋ ਮੈਂ ਪ੍ਰਬੰਧਕ ਕਮੇਟੀ ਤਪਸਥਾਨ ਵੱਲੋਂ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਤੇ ਪਾਤਸ਼ਾਹ ਬਲ ਬਖਸ਼ਣ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਪੂਰੀ ਦੁਨੀਆ ਵਿੱਚ ਹੋ ਸਕੇ।
ਅੱਜ ਬੜਾ ਭਾਗਾਂ ਵਾਲਾ ਸਮਾਂ, ਮੁਬਾਰਕ ਸਮਾਂ ਕਿ ਅੱਜ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ KhuralaGarh ਸਾਹਿਬ ਵਿਖੇ, ਜੋ ਕਿ ਸੂਬਾ ਲੈਵਲ ਦਾ ਜਿਹੜਾ ਉਹਨਾਂ ਦਾ ਛੇ ਸੌ ਪੰਜਾਹਵਾਂ ਗੁਰਪੁਰਬ ਅਸੀਂ ਪੂਰੇ ਸਟੇਟ 'ਚ ਅਸੀਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਮਨਾਉਣ ਜਾ ਰਹੀ ਹੈ, ਉਹਦਾ ਅੱਜ ਗੁਰੂ ਸਾਹਿਬਾਨ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸ਼ੁਰੂ ਕਰਾਏ ਗਏ, ਅਰਦਾਸ ਕੀਤੀ ਗਈ ਸਰਬੱਤ ਦੇ ਭਲੇ ਦੀ ਤੇ ਸਮਾਗਮਾਂ ਦਾ ਆਰੰਭ ਕੀਤਾ ਗਿਆ।
ਅੱਜ KhuralaGarh ਸਾਹਿਬ ਦੀ ਮਹਾਨ ਤੇ ਪਵਿੱਤਰ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ ਆ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਛੇ ਸੌ ਪੰਜਾਹਵੀਂ ਜਨਮ ਸ਼ਤਾਬਦੀ ਨੂੰ ਸਮਰਪਿਤ ਇੱਕ ਬਹੁਤ ਵੱਡੀ ਕੜੀ ਜਿਹੜੀ ਹੈ, ਇੱਕ ਯੋਜਨਾ ਉਹਨਾਂ ਦੀ ਵਿਚਾਰਾਂ ਨੂੰ ਲੈ ਕੇ, ਉਹਨਾਂ ਦੀ ਫਿਲਾਸਫੀ ਨੂੰ ਲੈ ਕੇ, ਉਹਨਾਂ ਦੀ ਜੀਵਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਉਹਦੀ ਕੀਤੀ ਜਾ ਰਹੀ ਹੈ। ਸੋ ਅੱਜ ਸ੍ਰੀ KhuralaGarh ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿਸ ਧਰਤੀ ਦੇ ਉੱਤੇ ਰਹਿ ਕੇ ਉਹਨਾਂ ਨੇ ਬਾਣੀ ਦਾ ਪ੍ਰਚਾਰ ਕੀਤਾ, ਮਨੁੱਖਤਾ ਨੂੰ ਭਾਈਚਾਰੇ ਦਾ ਪ੍ਰੇਮ ਦਾ ਸੰਦੇਸ਼ ਦਿੱਤਾ। ਸੋ ਸਾਡੇ ਲਈ ਇਹ ਭਾਗਾਂ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਦੀ ਛੇ ਸੌ ਪੰਜਾਹਵੀਂ ਜਨਮ ਸ਼ਤਾਬਦੀ ਸਾਡੇ ਜੀਵਨ 'ਚ ਆ ਰਹੀ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਅੰਦਰ ਪ੍ਰੋਗਰਾਮ ਉਲੀਕੇ ਗਏ ਆ। ਸੋ ਮੈਂ ਕਹਿ ਸਕਦਾ ਕਿ ਦੁਨੀਆ ਦੇ ਮਹਾਨ ਕ੍ਰਾਂਤੀਕਾਰੀ ਰਹਿਬਰ, ਜਿਨ੍ਹਾਂ ਨੇ ਸਮਾਜ ਦੇ ਅੰਦਰ ਊਚ ਨੀਚ ਦੇ ਖਿਲਾਫ ਬਰਾਬਰਤਾ ਦੇ ਲਈ ਤੇ ਵਿਸ਼ੇਸ਼ ਤੌਰ ਤੇ ਜਿਹੜਾ ਬੇਗਮਪੁਰੇ ਦਾ ਉਹਨਾਂ ਨੇ ਨਾਅਰਾ ਦਿੱਤਾ, ਮੈਂ ਸਮਝਦਾ ਵੀ ਆਪਣੇ ਆਪ 'ਚ ਬੜੀ ਅਲੌਕਿਕ ਹੈ ਸਾਰੀ ਸੰਸਾਰ ਦੇ ਅੰਦਰ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਨੇ KhuralaGarh ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ, ਤੇ ਛੇ ਤਰੀਕ ਨੂੰ ਭੋਗ ਪੈਣਗੇ। ਸੋ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਨੂੰ ਤੇ ਖਾਸ ਕਰਕੇ ਪੰਜਾਬ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਉਹ ਹੁੰਮ ਹੁਮਾ ਕੇ ਛੇ ਤਰੀਕ ਨੂੰ ਸ੍ਰੀ KhuralaGarh ਸਾਹਿਬ ਵਿਖੇ ਪਹੁੰਚਣ ਔਰ ਨਤਮਸਤਕ ਹੋਣ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਅਸੀਂ ਉਸ ਪਵਿੱਤਰ ਤੇ ਮਹਾਨ ਬਾਣੀ ਜਿਹਨੇ ਮਨੁੱਖਤਾ ਨੂੰ ਆਪਸੀ ਪ੍ਰੇਮ, ਸਨੇਹ ਤੇ ਮੁਹੱਬਤ ਦਾ ਪੈਗਾਮ ਦਿੱਤਾ, ਉਹਨੂੰ ਉਹਦਾ ਉਹਦਾ ਸਰਵਣ ਕਰ ਸਕੀਏ, ਉਹਨੂੰ ਸੁਣ ਸਕੀਏ ਤੇ ਜਿਹੜਾ ਬੇਗਮਪੁਰੇ ਦਾ ਕਨਸੈਪਟ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਅਸੀਂ ਆਪਣੀ ਵਚਨਬੱਧਤਾ ਦਾ ਪ੍ਰਗਟਾਵਾ ਕਰੀਏ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਛੇ ਤਰੀਕ ਨੂੰ ਸ੍ਰੀ KhuralaGarh ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਗੁਰੂ ਸਾਹਿਬਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ PrakashPurab ਦੇ ਸਬੰਧ 'ਚ ਅੱਜ ਪੰਜਾਬ ਸਰਕਾਰ ਵੱਲੋਂ ਮੀਨਾਰੇ ਬੇਗਮਪੁਰਾ ਸ਼੍ਰੀ KhuralaGarh ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦਾ ਆਰੰਭ ਹੋਇਆ। ਤੋਂ ਅੱਜ ਜਿਹੜਾ ਆਰੰਭ ਹੋਇਆ ਤੇ ਛੇ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਜਿਨ੍ਹਾਂ ਵਿੱਚ ਸਮੁੱਚੇ ਪੰਜਾਬ ਤੋਂ ਨਹੀਂ ਬਲਕਿ ਪੰਜਾਬ ਤੋਂ ਬਾਹਰੋਂ ਵੀ ਸੰਤ ਮਹਾਂਪੁਰਖ, ਉਹ ਸਾਡੇ ਰਹਿਨੁਮਾ ਜਿਹੜੇ ਸਾਡੀ ਕੌਮ ਦੀ, ਸਾਡੀ ਮਾਨਵਤਾ ਦੀ ਅਗਵਾਈ ਕਰਦੇ ਆ, ਉਹ ਸਾਰੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਦੂਰ ਦਰਾਡੇ ਔਰ ਪੰਜਾਬ ਤੋਂ ਸਾਰੇ ਕੈਬਨਿਟ ਮਿਨਿਸਟਰ ਔਰ ਸਮੁੱਚੇ ਸਮਾਗਮ ਦੇ ਵਿੱਚ ਮੁੱਖ ਸੰਗਤੀ ਰੂਪ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਾਜ਼ਰ ਹੋਏ ਆ। ਸਾਰੇ ਅਰੇਂਜਮੈਂਟਸ ਹੋ ਗਏ ਆ, ਸੰਤ ਮਹਾਂਪੁਰਖਾਂ ਦੇ ਆਉਣ ਦੀਆਂ ਤਿਆਰੀਆਂ ਹੋ ਗਈਆਂ, ਅਖੰਡ ਪਾਠ ਸਾਹਿਬ ਆਰੰਭ ਹੋ ਗਏ ਆ, ਰਾਗੀ ਸਿੰਘ ਕੀਰਤਨ ਕਰਨ ਲਈ ਪਹੁੰਚ ਰਹੇ ਆ। ਸੋ ਸਾਰੇ ਅਰੇਂਜਮੈਂਟਸ ਹੋ ਗਏ ਆ। ਤੋ ਅੱਜ ਆਰੰਭ ਹੋਇਆ ਅਖੰਡ ਪਾਠ ਸਾਹਿਬ ਦਾ। ਵਾਹਿਗੁਰੂ ਅਕਾਲ ਪੁਰਖ ਸਭ ਰੂਹਾਂ ਦੇ ਅੰਦਰ ਗੁਰੂ ਸਾਹਿਬ ਦਾ ਸਦਾ ਵਾਸ ਰੱਖੇ ਔਰ ਸਭ ਰੂਹਾਂ ਮਨੁੱਖੀ ਮਾਨਵਤਾ, ਕਦਰਾਂ ਕੀਮਤਾਂ, ਸਦਭਾਵਨਾ, ਪਿਆਰ ਔਰ ਗੁਰੂ ਦੇ ਆਦੇਸ਼ਾਂ ਨਾਲ ਜੀਵਨ ਜੀਣ ਦੇ ਕਾਬਿਲ ਹੋਣ।